ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live। ਅੱਜ ਦਾ ਆਪਣਾ Gurbani katha vichar ਦਾ ਵਿਸ਼ਾ ਕਿ ਸਾਉਣ ਮਹੀਨੇ ਇਹ ਚੀਜ਼ ਖਾਣ ਦੇ ਨਾਲ ਬੇਅੰਤ ਧਨ ਦੀ ਪ੍ਰਾਪਤੀ ਹੁੰਦੀ ਹੈ। ਪਰ ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਜਾਣਦੇ ਹਾਂ। ਇੱਕ ਵਾਰ ਇੱਕ ਪਿੰਡ ਦੇ ਵਿੱਚੋਂ ਇੱਕ ਸੰਤ ਜੀ ਲੰਘ ਰਹੇ ਸਨ। ਉਹ ਸੰਤ ਜੀ ਦੇ ਨਾਲ ਦੋ ਉਹਨਾਂ ਦੇ ਚੇਲੇ ਸਨ, ਜਾਂ ਕਹਿ ਲਓ ਦੋ ਉਹਨਾਂ ਦੇ ਸਿੱਖਿਆਰਥੀ ਸਨ, ਜੋ ਹਰ ਸਮੇਂ ਉਹਨਾਂ ਤੋਂ ਕੁਝ ਨਾ ਕੁਝ ਸਿੱਖਦੇ ਰਹਿੰਦੇ ਸਨ। ਸੰਤ ਜੀ ਉਹ ਪਿੰਡ ਪਾਰ ਕਰਕੇ ਤੇ ਅਗਲੇ ਨਗਰ ਜਾ ਰਹੇ ਸਨ। ਜਦੋਂ ਪਿੰਡ ਨੂੰ ਲੰਘਣ ਲੱਗੇ ਤਾਂ ਉਹਦੇ ਇੱਕ ਘਰ ਨੇ ਉਹ ਬਾਹਰ ਆ ਕੇ ਤੇ ਫਕੀਰ ਨੂੰ ਦੇਖ ਕੇ, ਸੰਤ ਜੀ ਨੂੰ ਦੇਖ ਕੇ ਤਿੰਨ ਪ੍ਰਸ਼ਾਦੇ ਅੱਗੇ ਉਹਨਾਂ ਨੂੰ ਕੀਤੇ ਵੀ ਆ ਸਾਡੇ ਘਰੋਂ ਤੁਸੀਂ ਜ਼ਰੂਰ ਖਾ ਕੇ ਜਾਓ। ਸੰਤ ਜੀ ਨੇ ਆਪਣੇ ਇੱਕ ਚੇਲੇ ਨੂੰ ਕਿਹਾ ਵੀ ਇਹ ਫੜ ਲਓ, ਪਰ ਉੱਥੇ ਖਾਧੇ ਨਾ। ਉਹ ਸੰਤ ਜੀ ਦਾ ਚੇਲਾ ਕਹਿੰਦਾ, ਜੀ ਖਾ ਲਈਏ? ਸੰਤ ਜੀ ਕਹਿੰਦੇ, ਹਜੇ ਨਹੀਂ ਖਾਣੇ, ਆਪਣੇ ਪੱਲੇ ਦੇ ਨਾਲ ਬੰਨ੍ਹ ਲਓ, ਅੱਗੇ ਜਾ ਕੇ ਖਾਵਾਂਗੇ। ਉਹਨੇ ਉਵੇਂ ਸੱਤ ਬਚਨ ਕਰਕੇ ਪੱਲੇ ਦੇ ਨਾਲ ਬੰਨ੍ਹ ਕੇ ਤੇ ਉੱਥੋਂ ਚਲੇ ਗਏ। ਹੁਣ ਜਦੋਂ ਅਗਲੇ ਨਗਰ ਜਾਂਦੇ ਆ, ਨਗਰ ਦੇ ਵਿੱਚ ਵੜਦੇ ਹੀ ਇੱਕ ਮਨੁੱਖ ਸਾਹਮਣੇ ਖੜਾ ਹੁੰਦਾ। ਉਹ ਮਨੁੱਖ ਦੇਖਦਾ ਹੈ ਵੀ ਤਿੰਨ ਸੰਤ ਫਕੀਰ ਆਉਂਦੇ ਨੇ ਤੇ ਇੱਕ ਜਣੇ ਨੇ ਨਾ ਆਪਣੇ ਪੱਲੇ ਦੇ ਨਾਲ ਕੁਛ ਭਾਰੀ ਸਰਿਆ ਬੰਨਿਆ ਹੋਇਆ, ਜ਼ਰੂਰ ਇਹਨਾਂ ਕੋਲ ਕੋਈ ਗੁਪਤ ਖਜ਼ਾਨਾ ਹੈ ਤੇ ਚਲੋ ਇਹਨਾਂ ਦੇ ਕੋਲੋਂ ਕਿਸੇ ਤਰੀਕੇ ਦੇ ਨਾਲ ਉਹ ਗੁਪਤ ਖਜ਼ਾਨਾ ਲੈ ਲਿਆ ਜਾਵੇ। ਉਹਨਾਂ ਦੇ ਕੋਲ ਜਾਂਦਾ, ਪ੍ਰਣਾਮ ਕਰਦਾ, ਕਹਿੰਦਾ, ਸੰਤ ਫਕੀਰੋ ਕਿੱਧਰੋਂ ਆਏ ਹੋ? ਕਹਿੰਦੇ, ਜੀ ਅਸੀਂ ਗੁਰੂ ਘਰੋਂ ਆਏ ਹਾਂ, ਅਸੀਂ ਪਰਮਾਤਮਾ ਦੇ ਦਰ ਤੋਂ ਆਏ ਹੋ। ਕਹਿੰਦੇ, ਜਾਣਾ ਕਿੱਧਰ ਹੈ? ਕਹਿੰਦੇ, ਜਿੱਧਰ ਪਰਮਾਤਮਾ ਲੈ ਗਿਆ। ਕਹਿੰਦੇ, ਮੈਨੂੰ ਵੀ ਨਾਲ ਲੈ ਜਾਓ। ਉਹ ਕਹਿੰਦੇ ਵੀ ਤੂੰ ਵੀ ਤੁਰ ਪੈ, ਅਸੀਂ ਤੇ ਵਾਹਿਗੁਰੂ ਦਾ ਨਾਮ ਲੈ ਕੇ ਅੱਗੇ ਜਾਂਦੇ ਹਾਂ ਤੇ ਪਰਮਾਤਮਾ ਦੇ ਜੋ ਵੀ ਸਾਨੂੰ ਮਿਹਰ ਕੀਤੀ ਹੈ ਉਹ ਲੋਕਾਂ ਤੇ ਵਰਸਾਉਂਦੇ ਆ, ਤੂੰ ਵੀ ਨਾਲ ਤੁਰ ਪੈ। ਉਹ ਹੁਣ ਨਾਲ ਨਾਲ ਚੱਲਦਾ। ਜਦੋਂ ਅੱਗੇ ਜਾਂਦੇ ਨੇ ਨਾ ਤਾਂ ਉਹਦੇ ਮਨ 'ਚ ਤੇ ਇਹ ਹੁੰਦਾ ਕਿਤੇ ਰੁਕਣ ਤੇ ਉਹ ਜੋ ਵੀ ਇਹਨਾਂ ਕੋਲ ਕੀਮਤੀ ਖਜ਼ਾਨਾ ਹੈ ਉਹ ਲੁੱਟ ਕੇ ਮੈਂ ਚਲਾ ਜਾਵਾਂ। ਅੱਗੇ ਨਾ ਇੱਕ ਬੜਾ ਵੱਡਾ ਦਰਿਆ ਆਉਂਦਾ। ਉਹ ਸੰਤ ਜੀ ਕਹਿੰਦੇ, ਉਹ ਭਲੇ ਪੁਰਖਾ ਇਸ਼ਨਾਨ ਕਰ ਲੈ। ਕਹਿੰਦਾ, ਜੀ ਮੈਂ ਤਾਂ ਨਾ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਘਰ ਇਸ਼ਨਾਨ ਕਰ ਲਿਆ ਸੀ, ਤੁਸੀਂ ਸਾਰੇ ਇਸ਼ਨਾਨ ਕਰ ਲਓ। ਸੰਤ ਫਕੀਰ ਕਹਿੰਦੇ, ਠੀਕ ਹੈ। ਸੰਤ ਫਕੀਰ ਉਹਦੇ ਵਿੱਚ ਉਤਰੇ, ਉਹਨਾਂ ਇਸ਼ਨਾਨ ਕੀਤਾ, ਨਾਲ ਦੋਵੇਂ ਉਹਨਾਂ ਦੇ ਜੋ ਚੇਲੇ ਸੀ ਉਹ ਵੀ ਵਿੱਚ ਵੜ ਕੇ ਤੇ ਇਸ਼ਨਾਨ ਕਰਨ ਲੱਗ ਗਏ। ਇੰਨੇ ਨੂੰ ਉਹਨੇ ਨਾ ਉਹ ਪੱਲਾ ਖੋਲ੍ਹਿਆ ਤੇ ਵੇਖਦਾ ਹੈ ਵੀ ਵਿੱਚ ਤਾਂ ਤਿੰਨ ਪ੍ਰਸ਼ਾਦੇ ਨੇ। ਉਹਨੇ ਕੀ ਕੀਤਾ, ਇੱਕ ਪ੍ਰਸ਼ਾਦਾ ਕੱਢਿਆ ਤੇ ਛੇਤੀ ਛੇਤੀ ਖਾ ਕੇ ਦੋ ਪ੍ਰਸ਼ਾਦੇ ਫੇਰ ਪੱਲੇ ਦੇ ਨਾਲ ਬੰਨ੍ਹ ਕੇ ਤੇ ਉਵੇਂ ਰੱਖ ਦਿੱਤੇ।
ਹੁਣ ਉਹ ਸੰਤ ਜੀ ਤੇ ਉਹਨਾਂ ਦੇ ਦੋਵੇਂ ਚੇਲੇ ਬਾਹਰ ਆ ਕੇ ਉਹਨਾਂ ਵਸਤਰ ਪਾ ਕੇ ਤੇ ਸੰਤ ਜੀ ਕਹਿੰਦੇ, ਭਾਈ ਜਿਹੜੇ ਵਿੱਚ ਤਿੰਨ ਪ੍ਰਸ਼ਾਦੇ ਨੇ ਨਾ, ਆਪਸ 'ਚ ਤਿੰਨੋਂ ਜਣੇ ਵੰਡ ਲਓ, ਇੱਕ ਇੱਕ ਤਿੰਨੋਂ ਜਣੇ ਪ੍ਰਸ਼ਾਦਾ ਖਾ ਲਓ। ਉਹ ਕਹਿੰਦੇ ਠੀਕ ਹੈ, ਸੱਤ ਬਚਨ। ਜਦੋਂ ਖੋਲ੍ਹਿਆ ਤੇ ਕਹਿੰਦੇ ਵੀ ਸੰਤ ਜੀ ਪ੍ਰਸ਼ਾਦੇ ਦੇ ਵਿੱਚ ਦੋ ਨੇ। ਸੰਤ ਜੀ ਕਿਹਾ ਵੀ ਸਾਰੇ ਰਾਹ ਤੇ ਤੇਰੇ ਪੱਲੇ ਨਾਲ ਬੰਨੇ ਆਏ ਨੇ, ਤੂੰ ਦੱਸ ਕਿੱਥੇ ਆ ਪ੍ਰਸ਼ਾਦਾ, ਤੂੰ ਖਾ ਤਾਂ ਨਹੀਂ ਲਿਆ? ਕਹਿੰਦਾ ਸੰਤ ਜੀ ਮੈਂ ਤੁਹਾਡੇ ਨਾਲ ਜਿਸ ਦਿਨ ਦਾ ਆਇਆ ਮੈਂ ਉਸ ਦਿਨ ਤੋਂ ਮਨ 'ਚ ਧਾਰਿਆ ਨਾ ਤੁਹਾਨੂੰ ਝੂਠ ਬੋਲਣਾ ਨਾ ਹੀ ਤੁਹਾਡੀ ਨਿੰਦਿਆ ਕਰਨੀ, ਮੈਂ ਪ੍ਰਸ਼ਾਦਾ ਨਹੀਂ ਖਾਧਾ। ਸੰਤ ਜੀ ਕਹਿੰਦੇ ਚੱਲ ਕੋਈ ਨਾ, ਹੁਣ ਤੁਸੀਂ ਆਪਸ ਦੇ ਵਿੱਚ ਇਹਨੂੰ ਵੰਡ ਕੇ ਤੇ ਖਾ ਲਓ। ਹੁਣ ਆਪਸ ਦੇ ਵਿੱਚ ਵੰਡ ਕੇ ਤੇ ਖਾ ਲੈਂਦੇ ਨੇ। ਅੱਗੇ ਨਾ ਕੋਈ ਰਾਹ ਨਹੀਂ ਹੁੰਦਾ, ਸਿਰਫ ਉਹ ਦਰਿਆ ਹੀ ਹੁੰਦਾ। ਸੰਤ ਜੀ ਕਹਿੰਦੇ ਵੀ ਸੰਤ ਜੀ ਨੇ ਇੱਕ ਇੱਕ ਵਾਰ ਸਾਰਿਆਂ ਨੂੰ ਪੁੱਛਦੇ, ਭਾਈ ਤੂੰ ਪ੍ਰਸ਼ਾਦਾ ਖਾਧਾ? ਕਹਿੰਦਾ ਨਹੀਂ। ਹੁਣ ਉਹਨੂੰ ਪੁੱਛਦੇ ਆ ਜਿਹੜਾ ਨਾਲ ਚੱਲਿਆ ਸੀ, ਜਿਹਨੇ ਪ੍ਰਸ਼ਾਦਾ ਖਾਧਾ ਸੀ, ਜੋ ਸਿਰਫ ਤੇ ਸਿਰਫ ਇੱਥੋਂ ਖਜ਼ਾਨਾ ਲੈਣ ਆਇਆ ਸੀ, ਭਾਈ ਤੂੰ ਪ੍ਰਸ਼ਾਦਾ ਖਾਧਾ? ਕਹਿੰਦਾ ਜੀ ਮੈਂ ਨਹੀਂ ਖਾਧਾ। ਸੰਤ ਜੀ ਕਹਿੰਦੇ ਵੀ ਸੱਚ ਦੱਸ ਦੇ ਜੇ ਖਾਧਾ ਹੀ ਤੇ। ਆਂਦੇ ਨਹੀਂ ਜੀ ਮੈਂ ਨਹੀਂ ਖਾਧਾ, ਜੇ ਖਾਧਾ ਵੀ ਹੋਏ ਫਿਰ ਕਿੱਡੀ ਕੁ ਵੱਡੀ ਗੱਲ ਆ, ਪਰ ਪ੍ਰਸ਼ਾਦਾ ਮੈਂ ਨਹੀਂ ਖਾਧਾ। ਸੰਤ ਜੀ ਕਹਿੰਦੇ ਚੱਲ ਕੋਈ ਗੱਲ ਨਹੀਂ, ਆਪਸ 'ਚ ਵੰਡ ਕੇ ਖਾ ਲਓ ਤੇ ਅੱਗੇ ਚੱਲੀਏ। ਅੱਗੇ ਨਾ ਦਰਿਆ ਹੁੰਦਾ। ਸੰਤ ਜੀ ਉਹਨਾਂ ਨੂੰ ਕਹਿੰਦੇ ਵੀ ਮੈਂ ਸਤਨਾਮ ਸਤਨਾਮ ਕਰਦੇ ਜਾਵਾਂਗਾ ਤੇ ਤੁਸੀਂ ਮੇਰੇ ਪਿੱਛੇ ਵਾਹਿਗੁਰੂ ਵਾਹਿਗੁਰੂ ਕਰਦੇ ਤੇ ਦਰਿਆ ਪਾਰ ਕਰ ਲਿਓ। ਹੁਣ ਉਹ ਸੰਤ ਜੀ ਸਤਨਾਮ ਸਤਨਾਮ ਕਰਦੇ ਆ ਤੇ ਜਿਹੜਾ ਦਰਿਆ ਹੈ ਕਹਿੰਦੇ ਉਹ ਰਾਹ ਦੇ ਦਿੰਦਾ। ਉਹ ਪਿੱਛੇ ਵਾਹਿਗੁਰੂ ਵਾਹਿਗੁਰੂ ਕਰਦੇ ਦਰਿਆ ਦੇ ਇੱਕ ਕੰਢੇ ਤੋਂ ਦੂਜੇ ਕੰਢੇ ਤੇ ਆ ਜਾਂਦੇ ਨੇ। ਜਦੋਂ ਉੱਥੇ ਆਏ ਤਾਂ ਉਹ ਪੁੱਛਦਾ ਹੈ, ਉਹ ਲਾਲਚੀ ਮਨੁੱਖ ਪੁੱਛਦਾ ਹੈ ਵੀ ਸੰਤ ਜੀ ਇਹ ਕੀ ਸੀ? ਸੰਤ ਜੀ ਕਹਿੰਦੇ ਇਹ ਵਾਹਿਗੁਰੂ ਸਤਨਾਮ ਵਾਹਿਗੁਰੂ ਉਹ ਪਰਮਾਤਮਾ ਦਾ ਸ਼ਬਦ ਹੈ। ਕਹਿੰਦੇ ਅੱਛਾ, ਇਹ ਤਾਂ ਬੜਾ ਜ਼ਿਆਦਾ ਤਾਕਤ ਵਾਲਾ ਹੈ। ਸੰਤ ਜੀ ਕਹਿੰਦੇ ਫਿਰ ਤੈਨੂੰ ਇਹ ਸ਼ਬਦ ਤੇ ਭਰੋਸਾ ਹੈ, ਵਿਸ਼ਵਾਸ ਹੈ? ਕਹਿੰਦਾ ਜੀ ਇਹਨੇ ਪਾਣੀ ਤੋਂ ਦਰਿਆ ਸਾਨੂੰ ਪਾਰ ਕਰਾਤਾ ਤੇ ਸ਼ਬਦ ਤੇ ਭਰੋਸਾ ਕਿਉਂ ਨਹੀਂ ਹੋਵੇਗਾ? ਸੰਤ ਜੀ ਕਹਿੰਦੇ ਫਿਰ ਦੱਸ ਪ੍ਰਸ਼ਾਦਾ ਤੂੰ ਖਾਧਾ ਸੀ? ਕਹਿੰਦਾ ਜੀ ਨਹੀਂ ਮੈਂ ਪ੍ਰਸ਼ਾਦਾ ਨਹੀਂ ਖਾਧਾ, ਮੈਨੂੰ ਇਹ ਸ਼ਬਦ ਦੀ ਸਹੁੰ ਲੱਗੇ ਮੈਂ ਇਹ ਪ੍ਰਸ਼ਾਦਾ ਨਹੀਂ ਖਾਧਾ। ਸੰਤ ਜੀ ਕਹਿੰਦੇ ਚਲੋ ਠੀਕ ਹੈ। ਸੰਤ ਜੀ ਹੁਣ ਅਗਲੇ ਨਗਰ ਜਾਂਦੇ। ਜਦੋਂ ਉੱਥੇ ਜਾਂਦੇ ਆ ਨਾ, ਦੇਖਦੇ ਆ ਸਾਰੇ ਨਗਰ 'ਚ ਹਾਲ ਦਵਾਈ ਮੱਚੀ ਪਈ ਹੁੰਦੀ। ਉਦੋਂ ਕੋਠੇ ਜਿਹੜੇ ਕੱਚੇ ਹੁੰਦੇ ਸੀ ਤੇ ਘਰਾਂ ਦੇ ਅੱਗੇ ਢਾਰੇ ਪਾਏ ਹੁੰਦੇ ਸੀ ਪਰਾਲੀ ਦੇ ਡੰਗਰ ਰੱਖਣ ਲਈ। ਉਹਨੂੰ ਕਿਸੇ ਇੱਕ ਨੂੰ ਅੱਗ ਲੱਗੀ ਤੇ ਉਹ ਅੱਗ ਅੱਗੇ ਅੱਗੇ ਵੱਧਦੀ ਗਈ, ਸਾਰੇ ਪਿੰਡ 'ਚ ਹਾਹਾਕਾਰ ਮੱਚੀ ਪਈ। ਸੰਤ ਜੀ ਆਪਣੇ ਚੇਲਿਆਂ ਨੂੰ ਕਹਿੰਦੇ ਉਧਰ ਨੂੰ ਚੱਲੋ। ਉਹ ਲਾਲਚੀ ਮਨੁੱਖ ਕਹਿੰਦਾ ਜੀ ਉਹ ਤੇ ਸਾਰੇ ਸੜਨ ਦੇ ਨੇ, ਹਾਹਾਕਾਰ ਕਰਦੇ ਪਏ ਨੇ ਤੇ ਆਪਾਂ ਉਧਰ ਜਾ ਕੇ ਕੀ ਲੈਣਾ, ਆਪਾਂ ਅੱਗਾ ਚੱਲਦੇ ਹਾਂ। ਸੰਤ ਜੀ ਆਪਣੇ ਚੇਲਿਆਂ ਨੂੰ ਕਹਿੰਦੇ ਤੁਸੀਂ ਚੱਲੋ।
ਸੰਤ ਜੀ ਨੇ ਆਪਣੇ ਇੱਕ ਚੇਲੇ ਨੂੰ ਕਿਹਾ, ਜੋ ਮੈਂ ਬੋਲਦਾ ਉਹ ਪਿੱਛੇ ਪਿੱਛੇ ਜ਼ੋਰ ਨਾਲ ਬੋਲੋ। ਉਹਨਾਂ ਉਵੇਂ ਕੀਤਾ। ਸੰਤ ਜੀ ਕਹਿੰਦੇ, ਜਲ ਡੁੱਬੇ ਨਾ ਅਗਨ ਸਾੜੇ ਵਾਹਿਗੁਰੂ ਦੇ ਪਿਆਰਿਆਂ ਨੂੰ, ਵਾਹਿਗੁਰੂ ਦੇ ਪਿਆਰਿਆਂ ਨੂੰ। ਹੁਣ ਉਹਨਾਂ ਵੀ ਪਿੱਛੇ ਐਵੇਂ ਬੋਲਿਆ। ਇੰਨੇ ਨੂੰ ਕੀ ਹੋਇਆ ਵੀ ਸਾਰਾ ਪਿੰਡ ਜਿਵੇਂ ਪਹਿਲਾਂ ਸੀ ਉਵੇਂ ਫਿਰ ਸ਼ਾਂਤ ਹੋ ਗਿਆ। ਹਰ ਪਾਸੇ ਫਿਰ ਖੁਸ਼ੀਆਂ ਹੀ ਖੁਸ਼ੀਆਂ। ਉਹ ਕਹਿੰਦਾ, ਸੰਤ ਜੀ ਆਹ ਕੀ ਸੀ? ਉਹ ਕਹਿੰਦੇ, ਇਹ ਵੀ ਰੱਬ ਦਾ ਸ਼ਬਦ ਸੀ ਤੇ ਰੱਬ ਦੇ ਸ਼ਬਦ 'ਚ ਬੜੀ ਤਾਕਤ ਹੈ। ਕਹਿੰਦੇ, ਤੈਨੂੰ ਇਸ ਤੇ ਭਰੋਸਾ ਹੈ? ਕਹਿੰਦਾ, ਜੀ ਕਿਉਂ ਨਾ ਭਰੋਸਾ ਹੋਏਗਾ, ਸਾਰਾ ਪਿੰਡ ਤਰਾਸ ਤਰਾਸ ਕਰਦਾ ਪਿਆ ਸੀ, ਤੁਸੀਂ ਇੱਕ ਵਾਰ ਸ਼ਬਦ ਬੋਲਿਆ ਤੇ ਸਾਰਾ ਪਿੰਡ ਹਰਾ ਭਰਾ ਪਹਿਲਾਂ ਵਾਂਗ ਹੋ ਗਿਆ। ਕਹਿੰਦੇ, ਅੱਛਾ ਤੈਨੂੰ ਇਸ ਸ਼ਬਦ ਤੇ ਵਿਸ਼ਵਾਸ ਹੈ? ਕਹਿੰਦਾ, ਹਾਂਜੀ। ਸੰਤ ਜੀ ਕਹਿੰਦੇ, ਫਿਰ ਇਸ ਸ਼ਬਦ ਦੀ ਤੂੰ ਦੱਸ ਵੀ ਜੇ ਤੈਨੂੰ ਇਸ ਤੇ ਭਰੋਸਾ ਹੈ ਵੀ ਤੂੰ ਦੱਸ ਤੂੰ ਪ੍ਰਸ਼ਾਦਾ ਖਾਧਾ ਸੀ? ਕਹਿੰਦਾ, ਜੀ ਮੈਨੂੰ ਇਸ ਸ਼ਬਦ ਦੀ ਸਹੁੰ ਲੱਗੇ ਮੈਂ ਪ੍ਰਸ਼ਾਦਾ ਨਹੀਂ ਖਾਧਾ। ਕਹਿੰਦੇ, ਠੀਕ ਹੈ। ਇਹ ਕਹਿ ਕੇ ਤੇ ਸੰਤ ਜੀ ਅਗਾਂਹ ਨਗਰ ਨੂੰ ਚਲੇ ਜਾਂਦੇ। ਜਦੋਂ ਜਾਂਦੇ ਆ ਨਾ, ਰਸਤੇ ਦੇ ਵਿੱਚ ਇੱਕ ਘੜਾ ਟੁੱਟਾ ਪਿਆ ਹੁੰਦਾ। ਸੰਤ ਜੀ ਆਪਣੇ ਚੇਲੇ ਨੂੰ ਕਹਿੰਦੇ, ਆ ਜਿੰਨੀਆਂ ਇਹਦੀਆਂ ਚੱਪਣੀਆਂ ਪਈਆਂ ਨੇ ਨਾ ਘੜੇ ਦੀਆਂ, ਸਾਰੀਆਂ ਇਕੱਠੀਆਂ ਕਰ ਤੇ ਆ ਜਿਹੜੀ ਮੇਰੀ ਲੋਈ ਹੈ ਨਾ, ਮੇਰੀ ਚਾਦਰ ਆ, ਮੇਰੇ ਤੋਂ ਲਾਹ ਕੇ ਤੇ ਉਹਦੇ ਉੱਤੇ ਦੇ ਦੇ। ਕਹਿੰਦੇ, ਠੀਕ ਹੈ। ਸੰਤ ਜੀ ਉਹਦੇ ਉੱਤੇ ਦਿੱਤੀ ਤਾਂ ਆਪਣੇ ਮਨ 'ਚ ਕੁਝ ਬੋਲਦੇ। ਉਸ ਤੋਂ ਇੱਕ ਮਿੰਟ ਬਾਅਦ ਕਹਿੰਦੇ ਵੀ ਇਹ ਚਾਦਰ ਦੁਬਾਰਾ ਮੈਨੂੰ ਦੇ ਦੇ। ਥੱਲੇ ਦੇਖਦੇ ਆ ਵੀ ਹਰ ਪਾਸਿਓਂ ਜਿੱਡੀ ਚੱਪਣੀ ਸੀ ਨਾ, ਓਡੀ ਓਡੀ ਉਹ ਸੋਨੇ 'ਚ ਬਣ ਗਈ ਹੁੰਦੀ, ਵੀ ਸੋਨੇ ਦੀ ਚੱਪਣੀ ਬਣ ਗਈ ਹੁੰਦੀ। ਸੰਤ ਜੀ ਆਪਣੇ ਇੱਕ ਚੇਲੇ ਨੂੰ ਕਹਿੰਦੇ ਵੀ ਐਵੇਂ ਕਰ, ਇਹਦੇ ਨਾ ਚਾਰ ਹਿੱਸੇ ਕਰ ਦੇ, ਵੀ ਇਹਦੇ ਚਾਰ ਹਿੱਸੇ ਕਰਕੇ ਬਰਾਬਰ ਬਰਾਬਰ ਤੇ ਰੱਖ ਦੇ। ਰੱਖ ਦਿੱਤੇ। ਸੰਤ ਜੀ ਕੁਝ ਸਮੇਂ ਬਾਅਦ ਕਹਿੰਦੇ ਵੀ ਤੁਸੀਂ ਤਿੰਨੋਂ ਇੱਕ ਇੱਕ ਆਪਸ ਦੇ ਵਿੱਚ ਇੱਕ ਇੱਕ ਹਿੱਸਾ ਲੈ ਲਓ ਤੇ ਚੌਥਾ ਹਿੱਸਾ ਪਿਆ ਰਹਿਣ ਦਿਓ। ਉਹ ਚੌਥਾ ਹਿੱਸਾ ਉੱਥੇ ਰਹਿਣ ਦਿੱਤਾ। ਸਾਰਿਆਂ ਨੇ ਆਪਣੀ ਆਪਣੀ ਝੋਲੀ 'ਚ ਪਾ ਕੇ ਤੇ ਅੱਗੇ ਜਾਣ ਲੱਗੇ। ਉਹ ਪੁੱਛਦਾ ਹੈ, ਜੀ ਇਹ ਚੌਥਾ ਹਿੱਸਾ ਤੁਹਾਡਾ ਹੈ? ਸੰਤ ਜੀ ਕਹਿੰਦੇ ਵੀ ਜਿਹਦਾ ਵੀ ਹੈ ਤੂੰ ਪਿਆ ਰਹਿਣ ਦੇ। ਉਹ ਕਹਿੰਦਾ, ਜੀ ਨਹੀਂ, ਤੁਸੀਂ ਦੱਸੋ ਤਾਂ ਸਹੀ। ਸੰਤ ਜੀ ਕਹਿੰਦੇ, ਆਪਾਂ ਅੱਗੇ ਚਾਲੇ ਪਾਣੇ ਨੇ, ਚਲੋ। ਜਾਣ ਲੱਗਦੇ ਨੇ, ਕੁਝ ਹੀ ਦੂਰੀ ਤੇ ਗਏ ਹੁੰਦੇ ਨੇ। ਕਹਿੰਦਾ, ਸੰਤ ਜੀ ਮੇਰੇ ਤੋਂ ਤੇ ਐਵੇਂ ਜਾਇਆ ਨਹੀਂ ਜਾਣਾ, ਵੀ ਐਡੀਆਂ ਐਡੀਆਂ ਠੀਕਰੀਆਂ ਸੋਨੇ ਦੀਆਂ ਪਈਆਂ ਨੇ, ਜੇ ਤੁਹਾਡੀਆਂ ਨੇ ਦੱਸੋ, ਜੇ ਤੁਹਾਡੇ ਤੋਂ ਨਹੀਂ ਚੁੱਕੀਆਂ ਜਾਂਦੀਆਂ ਤਾਂ ਵੀ ਮੈਂ ਚੁੱਕ ਲਾਂਗਾ। ਸੰਤ ਜੀ ਨੂੰ ਬੜਾ ਐਵੇਂ ਬੋਲਣ ਲੱਗ ਜਾਂਦਾ। ਸੰਤ ਜੀ ਕਹਿੰਦੇ, ਉਹ ਆਪਣੀਆਂ ਨਹੀਂ। ਕਹਿੰਦੇ, ਫਿਰ ਦੱਸੋ ਹੈ ਕਿਹਦੀਆਂ ਨੇ? ਸੰਤ ਜੀ ਕਹਿੰਦੇ, ਇਹ ਉਹਦੀਆਂ ਨੇ ਜਿਹਨੇ ਉੱਥੇ ਉਹ ਤੀਜਾ ਪ੍ਰਸ਼ਾਦਾ ਖਾਧਾ ਸੀ। ਕਹਿੰਦਾ, ਸੰਤ ਜੀ ਉਹ ਤੇ ਮੈਂ ਖਾਧਾ ਸੀ, ਇਹਦਾ ਮਤਲਬ ਮੇਰੇ। ਭੱਜਿਆ ਜਾਂਦਾ ਤੇ ਚੁੱਕ ਕੇ ਆਪਣੀ ਬੁੱਕਲ 'ਚ ਪਾ ਲੈਂਦਾ। ਸੰਤ ਜੀ ਆਪਣੇ ਚੇਲੇ ਨੂੰ ਕਹਿੰਦੇ, ਸਾਰੀਆਂ ਡਿਕਰੀਆਂ ਇੱਕੋ ਥਾਂ ਢੇਰ ਕਰ ਦੋ ਤੇ ਚਾਦਰ ਉੱਤੇ ਪਾ ਦਿਓ। ਜਦੋਂ ਚਾਦਰ ਉੱਤੇ ਪਾਈ ਤੇ ਉਹ ਡਿਕਰੀਆਂ ਜਿਹੜੀਆਂ ਸਨ ਫਿਰ ਉਵੇਂ ਮਿੱਟੀ ਦੀਆਂ ਹੋ ਗਈਆਂ। ਕਹਿੰਦਾ, ਸੰਤ ਜੀ ਇਹ ਕੀ, ਪਹਿਲਾਂ ਸੋਨਾ ਤੇ ਹੁਣ ਫਿਰ ਮਿੱਟੀ ਹੋ ਗਈ। ਸੰਤ ਜੀ ਕਹਿੰਦੇ ਵੀ ਤੂੰ ਝੂਠ ਬੋਲਿਆ ਸੀ ਤੇ ਤੇਰੇ ਮਨ 'ਚ ਕਪਟ ਸੀ, ਤੂੰ ਖਜ਼ਾਨਾ ਪ੍ਰਾਪਤ ਕਰਨਾ ਚਾਹੁੰਦਾ ਸੀ, ਪਰ ਤੂੰ ਭਲੇ ਪੁਰਖਾ ਇਹ ਭੁੱਲ ਗਿਆ। ਲਾਲਚ ਛੱਡ, ਇਹ ਦੁਨਿਆਵੀ ਚੀਜ਼ਾਂ ਨੇ ਤੇਰੇ ਕਿਸੇ ਵੀ ਕੰਮ ਨਹੀਂ ਆਉਣਾ।
ਝੂਠ ਤੇ ਜੂਠ ਘਰ ਦਾ ਹਮੇਸ਼ਾ ਨੁਕਸਾਨ ਹੀ ਕਰਾਉਂਦੀ। ਝੂਠ ਦਾ ਖਹਿੜਾ ਛੱਡ ਵਾਹਿਗੁਰੂ ਜੀ ਦਾ ਨਾਮ ਲੈਣਾ ਸ਼ੁਰੂ ਕਰ। ਦੋ ਪ੍ਰਸ਼ਾਦੇ ਕਿਸੇ ਦੇ ਢਿੱਡ ਵਿੱਚ ਪਾ, ਤੇਰੇ ਪਾਤਸ਼ਾਹ ਐਸੀ ਮਿਹਰ ਕਰਨਗੇ ਕਿ ਘਰ ਲਹਿਰਾਂ ਬਹਿਰਾਂ ਹੋ ਜਾਣਗੀਆਂ। ਦੋ ਪ੍ਰਸ਼ਾਦੇ ਤੇਰਾ ਲੋਕ ਤੇ ਪਰਲੋਕ ਸੁਧਾਰ ਦੇਣਗੇ। ਘਰੋਂ ਝੂਠ ਤੇ ਝੂਠ ਕੱਢ ਦੇ। ਤੇਰਾ ਪ੍ਰਸ਼ਾਦਾ ਖਾਣ ਸਮੇਂ ਜਦੋਂ ਵੀ ਤੂੰ ਵਾਹਿਗੁਰੂ ਦਾ ਨਾਮ ਲਏਗਾ ਤੇ ਵਾਹਿਗੁਰੂ ਦਾ ਨਾਮ ਲੈ ਕੇ ਉਹ ਖਾਵੇਂਗਾ, ਉਹ ਅੰਮ੍ਰਿਤ ਵਾਂਗ ਸਰੀਰ ਨੂੰ ਲੱਗੇਗਾ। ਤੇਰਾ ਮਨ ਤੇ ਤਨ ਦੋਨੋਂ ਰੋਗ ਦੂਰ ਹੋ ਜਾਣਗੇ। ਤੈਨੂੰ ਮਿਹਨਤ, ਬਲ, ਉੱਦਮ, ਕਾਮਯਾਬੀ ਤੇਰੀ ਝੋਲੀ ਪਾਉਣਗੇ। ਤੂੰ ਇਹ ਕੰਮ ਕਰਿਆ ਕਰ ਤੇ ਮਨ ਚੋਂ ਲਾਲਚ ਬਾਹਰ ਕੱਢ ਦੇ। ਇਹ ਸੁਣ ਕੇ ਉਹ ਸੰਤਾਂ ਦੇ ਚਰਨੀਂ ਪੈ ਗਿਆ ਤੇ ਸੰਤ ਜੀ ਨੇ ਕਿਹਾ, ਜੋ ਵੀ ਆਪਣੇ ਘਰੋਂ ਝੂਠ ਤੇ ਝੂਠ ਕੱਢ ਦੇਗਾ, ਵਾਹਿਗੁਰੂ ਦਾ ਨਾਮ ਲੈ ਦੋ ਪ੍ਰਸ਼ਾਦੇ ਕਿਸੇ ਵੀ ਢਿੱਡ ਪਾਏਗਾ, ਆਪ ਦੋ ਪ੍ਰਸ਼ਾਦੇ ਖਾਣ ਸਮੇਂ ਵਾਹਿਗੁਰੂ ਦਾ ਨਾਮ ਲੈ ਉਹ ਪ੍ਰਸ਼ਾਦੇ ਖਾਵੇਗਾ, ਉਹਦੇ ਮਨ ਤੇ ਤਨ ਦੇ ਰੋਗ ਦੂਰ ਹੋਣਗੇ। ਪਰਮਾਤਮਾ ਮਿਹਨਤ, ਬਲ, ਉੱਦਮ, ਕਾਮਯਾਬੀ ਉਹਦੀ ਝੋਲੀ ਪਾ ਦੇਣਗੇ, ਜਿਸ ਦੇ ਨਾਲ ਉਹ ਹਰੇਕ ਪਦਾਰਥ ਦੀ ਹਰੇਕ ਕਾਮਨਾ ਉਹਦੀ ਪੂਰਨ ਹੋਵੇ।